Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਰੋਜ਼ਾਨਾ ਨਵੇਂ-ਨਵੇਂ ਰਿਸ਼ਤਿਆਂ ਦੀ ਐਡ ਲੈ ਕੇ ਸਾਡੇ YouTube channel ਦੇ ਉੱਤੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਸਾਰਾ ਬਾਇਓਡਾਟਾ ਸਾਨੂੰ WhatsApp ਤੋਂ ਵੀ ਦੱਸ ਸਕਦੇ ਹੋ ਜਾਂ ਫਿਰ ਸਾਨੂੰ ਫੋਨ ਕਾਲ ਤੇ ਵੀ ਦੱਸ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਜੋ ਅਗਲੇ ਰਿਸ਼ਤੇ ਲੈ ਕੇ ਆਏ ਹਾਂ ਲੜਕੀਆਂ ਦੇ, ਸਭ ਤੋਂ ਪਹਿਲਾਂ M eleven ਕੋਡ ਆ ਅਗਲੇ ਰਿਸ਼ਤਾ ਲੜਕੀ ਦਾ, ਜੋ ਕਿ ਜੱਟ ਸਿੱਖ ਕਾਸਟ ਨਾਲ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਉਨੱਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਤਿੰਨ ਇੰਚ ਆ ਤੇ ਪੜ੍ਹਾਈ ਵਿੱਚ ਲੜਕੀ ਦੀ ਜੀ ਐਨ ਐਮ ਨਰਸਿੰਗ ਕੀਤੀ ਹੋਈ ਆ, ਜਿਸ ਵਿੱਚ ਲੜਕੀ ਨੂੰ ਚਾਰ ਸਾਲ ਦਾ ਤਜਰਬਾ ਵੀ ਆ। ਲੜਕੀ ਵਾਲੇ ਕੋਲੇ ਦਸ ਕਿੱਲੇ ਜ਼ਮੀਨ ਹੈ ਤੇ ਲੜਕੀ ਵਾਲਿਆਂ ਨੂੰ ਬਰਾਬਰ ਦਾ ਲੜਕਾ ਚਾਹੀਦਾ ਜਿਸ ਕੋਲ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ। ਪਰਿਵਾਰ ਤਰਨਤਾਰਨ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਵਾਲੇ ਤਿੰਨ ਭੈਣ ਭਰਾ ਹਨ। ਅਗਲਾ ਰਿਸ਼ਤਾ ਲੜਕੀ ਦਾ M twelve code ਆ ਲੜਕੀ ਦਾ, ਜੋ ਕਿ ਰਾਜਪੂਤ ਰਠੌੜ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਛੱਬੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਚਾਰ ਇੰਚ ਆ। ਪੜ੍ਹਾਈ ਵਿੱਚ ਲੜਕੀ ਬੀਕਾਮ ਵਿੱਚ ਕੀਤੀ ਹੋਈ ਹੈ, ਜੋ ਕਿ ਕੈਨੇਡਾ ਵਿੱਚ ਕੀਤੀ ਤੇ ਇਸ ਸਮੇਂ ਲੜਕੀ ਕੈਨੇਡਾ ਵਿੱਚ ਹੈਮਿਲਟਨ ਦੇ ਵਿੱਚ ਹੀ ਰਹਿੰਦੇ ਹਨ। ਲੜਕੀ ਵਰਕ ਪਰਮਿਟ ਤੇ ਹੈ ਤੇ ਇਹ ਪਰਿਵਾਰ ਮੋਹਾਲੀ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਇਸ ਸਮੇਂ ਸਿਕਿਉਰਿਟੀ ਦਾ ਕੰਮ ਕਰਦੀ ਹੈ ਮਾਲ ਦੇ ਵਿੱਚ ਤੇ ਲੜਕੀ ਵਾਲਿਆਂ ਨੂੰ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਲੜਕਾ ਚਾਹੀਦਾ ਗਾ, ਚਾਹੇ ਪੰਜਾਬ ਵਿੱਚ ਹੋਵੇ ਚਾਹੇ ਇੱਧਰ ਹੋਵੇ। ਲੜਕੀ ਦਾ ਇੱਕ ਛੋਟਾ ਭਾਈ ਹੈ ਜੋ ਕਿ ਕੈਨੇਡਾ ਵਿੱਚ ਹੀ ਆਪਣਾ ਵਧੀਆ ਬਿਜ਼ਨਸ ਕਰਦੇ ਨੇ। ਲੜਕੀ ਦੇ ਮਾਤਾ ਪਿਤਾ ਵੀ ਹੈਮਿਲਟਨ ਏਅਰਪੋਰਟ ਵਿੱਚ ਹੀ ਉੱਤੇ ਕੰਮ ਕਰਦੇ ਨੇ। ਲੜਕੀ ਵਾਲਿਆਂ ਨੂੰ ਜੱਟ ਸਿੱਖ ਕਾਸਟ ਦਾ ਲੜਕਾ ਚਾਹੀਦਾ ਗਾ ਜੋ ਕਿ ਵਧੀਆ ਪੜ੍ਹਿਆ ਲਿਖਿਆ ਹੋਵੇ। ਇਸ ਤੋਂ ਬਿਨਾਂ ਹੋਰ ਕੋਈ ਵੀ ਲੈਣ ਦੇਣ ਦੀ ਡਿਮਾਂਡ ਨਹੀਂ ਕੀਤੀ ਗਈ ਹੈ। ਇਸ ਤੋਂ ਅਗਲਾ ਰਿਸ਼ਤਾ ਐਮ ਤੇਰਾਂ ਕੋਡ ਆ ਲੜਕੀ ਦਾ, ਜੋ ਕਿ ਕੈਨੇਡਾ ਵਿੱਚ ਪੱਕੇ ਨੇ, ਜਲੰਧਰ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਦੀ ਉਮਰ ਉਨੱਤੀ ਸਾਲ ਆ, ਕੱਦ ਪੰਜ ਫੁੱਟ ਪੰਜ ਇੰਚ ਆ ਤੇ ਪੜ੍ਹਾਈ ਵਿੱਚ ਲੜਕੀ ਦੀ ਕੰਪਿਊਟਿੰਗ ਸਪੋਰਟਸ ਪਾਸ ਕੀਤੀ ਹੋਈ ਆ। ਇਸ ਸਮੇਂ ਲੜਕੀ ਕੈਨੇਡਾ ਵਿੱਚ ਬੰਬਾਰਡੀਅਰ ਐਵੀਏਸ਼ਨ ਇੰਡਸਟਰੀ ਵਿੱਚ ਕੰਮ ਕਰਦੀ ਹੈ। ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈ ਤੇ ਲੜਕੀ ਵਾਲਿਆਂ ਨੂੰ ਵਧੀਆ ਜ਼ਮੀਨ ਵਾਲਾ ਤੇ ਪੜ੍ਹੇ ਲਿਖੇ ਲੜਕੇ ਦੀ ਲੋੜ ਆ, ਜੋ ਕਿ ਜਲੰਧਰ ਸ਼ਹਿਰ ਦੇ ਹੀ ਨੇੜੇ ਦੇ ਰਹਿਣ ਵਾਲੇ ਹੋਣ।
ਅਗਲਾ ਰਿਸ਼ਤਾ ਲੜਕੀ ਦਾ ਐਮ ਚੌਦਾਂ ਕੋਡ ਆ। ਲੜਕੀ ਜੋ ਕਿ ਰਵਿਦਾਸੀਆ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦਾ ਗੋਤ ਮੋਂਦੂ ਆ, ਉਮਰ ਇਕੱਤੀ ਸਾਲ ਆ, ਕੱਦ ਪੰਜ ਫੁੱਟ ਦੋ ਇੰਚ ਅਤੇ ਪੜ੍ਹਾਈ ਵਿੱਚ ਲੜਕੀ ਦੀ ਐਮਐਸਸੀ ਕੰਪਿਊਟਰ ਸਾਇੰਸ ਪਾਸ ਕੀਤੀ ਹੋਈ ਆ। ਇਸ ਸਮੇਂ ਲੜਕੀ ਬੈਂਕ ਵਿੱਚ ਡਿਪਟੀ ਮੈਨੇਜਰ ਲੱਗੀ ਹੋਈ ਹੈ ਤੇ ਵਧੀਆ ਸੈਲਰੀ ਆ। ਲੜਕੀ ਵਾਲਿਆਂ ਨੂੰ ਐਨ ਆਰ I ਲੜਕੇ ਜ਼ਰੂਰਤ ਆ। ਇਹ ਪਰਿਵਾਰ ਹੁਸ਼ਿਆਰਪੁਰ ਸ਼ਹਿਰ ਦੇ ਰਹਿਣ ਵਾਲੇ ਹਨ। ਅਗਲਾ ਰਿਸ਼ਤਾ ਲੜਕੀ ਦਾ ਐਮ ਪੰਦਰਾਂ ਕੋਡ ਹੈ। ਲੜਕੀ ਜੋ ਕਿ ਰਾਮਦਾਸੀਆ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਆ। ਲੜਕੀ ਦੀ ਉਮਰ ਚੌਵੀ ਸਾਲ, ਰੰਗ ਗੋਰਾ, ਕੱਦ ਪੰਜ ਫੁੱਟ ਦੋ ਇੰਚ ਅਤੇ ਪੜ੍ਹਾਈ ਵਿੱਚ ਲੜਕੀ ਦੀ ਬੀਕਾਮ ਐਮਕਾਮ ਪਾਸ ਕੀਤੀ ਹੋਈ ਆ। ਲੜਕੀ ਵਾਲੇ ਬਰਨਾਲਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਪੜ੍ਹੇ ਲਿਖੇ ਲੜਕੇ ਲੋੜ ਆ, ਜੋ ਕਿ ਕੋਈ ਵੀ ਸਰਕਾਰੀ ਮੁਲਾਜ਼ਮ ਲੱਗਿਆ ਹੋਵੇ, ਯਾਨੀ ਕਿ ਸਰਕਾਰੀ ਨੌਕਰੀ ਕਰਦੇ ਹੋਣ। ਅਗਲਾ ਰਿਸ਼ਤਾ ਲੜਕੀ ਦਾ ਐਮ ਸੋਲਾਂ ਕੋਡ ਹੈ। ਲੜਕੀ ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ, ਉਮਰ ਅਠਤਾਲੀ ਸਾਲ, ਕੱਦ ਪੰਜ ਫੁੱਟ ਪੰਜ ਇੰਚ ਅਤੇ ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਕੀਤੀ ਹੋਈ ਆ। ਲੜਕੀ ਇਸ ਸਮੇਂ ਕੈਨੇਡਾ ਵੈਨਕੂਵਰ ਵਿੱਚ ਆ। ਲੜਕੀ ਦੇ ਦੋ ਬੱਚੇ ਹਨ, ਉਹ ਵੀ ਕੈਨੇਡਾ ਵਿੱਚ ਹੀ ਪੜ੍ਹਾਈ ਕਰਦੇ ਨੇ ਸਟੱਡੀ ਵੀਜ਼ਾ ਤੇ। ਲੜਕੀ ਕੈਨੇਡਾ ਵਿੱਚ ਪੈਕਿੰਗ ਜੌਬ ਕਰਦੇ ਹਨ ਅਤੇ ਪੰਦਰਾਂ ਸੌ ਡਾਲਰ ਮਹੀਨਾਵਾਰ ਆਮਦਨ ਆ। ਲੜਕੀ ਵਾਲੇ ਗੁਰਦਾਸਪੁਰ ਕੰਗ ਜ਼ਿਲ੍ਹੇ ਦੇ ਰਹਿਣ ਵਾਲੇ ਹਨ। ਲੜਕੀ ਨੂੰ ਕੈਨੇਡਾ ਵਿੱਚ ਹੀ ਜੋ ਹੈ ਪੱਕਾ ਲੜਕੇ ਦੀ ਲੋੜ ਹੈ, ਜੋ ਕਿ ਆਪਣਾ ਖੁਦ ਦਾ ਕੈਨੇਡਾ ਵਿੱਚ ਬਿਜ਼ਨਸ ਕਰਦਾ ਹੋਵੇ ਜਾਂ ਫਿਰ ਪੰਜਾਬ ਵਿੱਚ ਵੀ ਹੋਵੇ ਤਾਂ ਵਧੀਆ ਵੈਲ ਸੈਟਲਡ ਲੜਕਾ ਹੋਵੇ। ਇਸ ਤੋਂ ਬਾਅਦ ਅਗਲਾ ਰਿਸ਼ਤਾ ਐਮ ਸਤਾਰਾਂ ਲੜਕੀ ਦਾ ਕੋਡ ਆ, ਜੋ ਕਿ ਨਾਈ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਨੇ ਪੜ੍ਹਾਈ ਵਿੱਚ ਬੀ ਸੀ ਏ ਕੀਤੀ ਹੋਈ ਆ, ਕੱਦ ਪੰਜ ਫੁੱਟ ਸੱਤ ਇੰਚ ਆ ਤੇ ਉਮਰ ਸਤਾਈ ਸਾਲ ਆ। ਲੜਕੀ ਦੇ ਪਿਤਾ ਜੀ ਨਹੀਂ ਹਨ, ਇੱਕ ਭਰਾ ਹੈ ਛੋਟਾ। ਇਸ ਸਮੇਂ ਲੜਕੀ ਹੋਮ ਟਿਊਸ਼ਨ ਤੇ ਯੋਗਾ ਸੈਂਟਰ ਵਿੱਚ ਲੱਗੀ ਹੋਈ ਆ ਤੇ ਇਸ ਦੇ ਨਾਲ ਹੀ ਕੰਪਿਊਟਰ ਕੋਰਸ ਵੀ ਕੀਤਾ ਹੋਇਆ ਗਾ। ਲੜਕੀ ਵਾਲੇ ਬਰਨਾਲਾ ਸ਼ਹਿਰ ਦੇ ਰਹਿਣ ਵਾਲੇ ਹਨ ਅਤੇ ਲੜਕੀ ਵਾਲਿਆਂ ਨੂੰ ਕਿਸੇ ਵੀ ਕੰਟਰੀ ਦਾ ਪੱਕਾ ਤੇ ਸੈਟਲਡ ਲੜਕਾ ਚਾਹੀਦਾ ਗਾ। ਇਸ ਤੋਂ ਅਗਲਾ ਰਿਸ਼ਤਾ ਐਮ ਅਠਾਰਾਂ ਕੋਡ ਹੈ। ਰਿਸ਼ਤਾ ਲੜਕੀ ਦਾ ਜੋ ਕਿ ਜੱਟ ਸਿੱਖ ਕਾਸਟ ਨੂੰ ਹੀ ਸੰਬੰਧ ਰੱਖਦੇ ਹਨ, ਉਮਰ ਛੱਬੀ ਸਾਲ ਹੈ, ਰੰਗ ਗੋਰਾ, ਕੱਦ ਪੰਜ ਫੁੱਟ ਇੱਕ ਇੰਚ ਆ, ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਪਾਸ ਕੀਤੀ ਹੋਈ ਆ। ਇਸ ਸਮੇਂ ਲੜਕੀ ਟੀਚਰ ਪ੍ਰਾਈਵੇਟ ਜੌਬ ਕਰਦੀ ਆ। ਲੜਕੀ ਦਾ ਇੱਕ ਭਰਾ ਹੈ ਜੋ ਕਿ ਕੈਨੇਡਾ ਵਿੱਚ ਹੀ ਹਨ। ਲੜਕੀ ਵਾਲੇ ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਕੈਨੇਡਾ ਦੇ ਪੱਕੇ ਲੜਕੇ ਲੋੜ ਹੈ ਜਾਂ ਫਿਰ ਪੰਜਾਬ ਵਿੱਚ ਵਧੀਆ ਕਾਸਟ ਦਾ ਵਧੀਆ ਜ਼ਮੀਨ ਵਾਲਾ ਹੋਵੇ। marriage bureau ਫਰੈਂਚਾਈਜ਼ੀ, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਗਰੀਬ ਪਰਿਵਾਰ ਲੜਕੇ ਦੇ ਬਾਇਓਡਾਟੇ ਨੇ, ਤਾਂ ਤੁਸੀਂ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਬਾਇਓਡਾਟਾ ਸੈਂਡ ਕਰ ਸਕਦੇ ਹੋ ਅਤੇ ਸਾਡੇ ਨਾਲ ਰਿਸ਼ਤੇ ਕਰਾਉਣ ਦਾ ਕੰਮ ਕਰ ਸਕਦੇ ਹੋ ਤੇ ਸਾਡਾ ਜੋ ਨੰਬਰ ਹੈ ਉਸ ਉੱਤੇ ਤੁਸੀਂ ਸਾਨੂੰ ਸਾਰਾ ਡਾਟਾ ਭੇਜ ਦੇਣਾ ਹੈ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.